ਅਮਦਵੀ ਪਾਰਟੀ ਦੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਸਹਿਰੀ ਕਲਸੀ ਨੇ ਬੀਤੇ ਦਿਨ ਕਿਸਾਨਾਂ ਦੇ ਮੁੱਦੇ ਤੇ ਬੋਲੇ ਅਤੇ ਵਿਕਰਮ ਮਜੀਠੀਆ ਤੇ ਕੱਢੀ ਪੜਾਅਸ ਕਿਹਾ ਕਿ ਲੋਕਾਂ ਨੇ ਹੁਣ ਮਜੀਠੀਆ ਨੂੰ ਵਹਿਲਾ ਕਰ ਦਿੱਤਾ ਹੈ ਇਸ ਦੀ ਸੁਣਦਾ ਕੌਣ ਹੈ ਜੇਕਰ ਸੜਕ ਤੇ ਕੁੱਤਾ ਮਰ ਜਾਵੇ ਤਦ ਵੀ ਵਿਕਰਮ ਮਜੀਠੀਆ ਲਾਈਵ ਹੋ ਜਾਂਦਾ ਹੈ ਹੁਣ ਇਹ ਕੇਵਲ ਸੋਸ਼ਲ ਮੀਡੀਆ ਤੇ ਹੀ ਬੋਲ ਸਕਦੇ ਨੇ ਇਹਨਾਂ ਨੂੰ ਲੋਕਾਂ ਨੇ ਪੂਰੀ ਤਰ੍ਹਾਂ ਵਹਿਲਾ ਕਰ ਦਿੱਤਾ ਹੈ ਇਸ ਲਈ ਇਹਨਾਂ ਨੂੰ ਹੁਣ ਕੋਈ ਮੂੰਹ ਲਾ ਕੇ ਰਾਜ਼ੀ ਨਹੀਂ ਹੈ ਇਹ ਗੱਲਬਾਤ ਬਟਾਲਾ ਤੋਂ ਵਿਧਾਇਕ ਸਹਿਰੀ ਕਲਸੀ ਨੇ ਉਸ ਸਮੇਂ ਕੀਤੀ ਜਦੋਂ ਨਗਰ ਸੁਧਾਰ ਟਰਸਟ ਦੇ ਨਵ ਨਿਯੁਕਤ ਚੇਅਰਮੈਨ ਯਸ਼ਪਾਲ ਚੋਹਾਨ ਦੀ ਤਾਜਪੋਸ਼ੀ ਮੌਕੇ ਸਮਾਗਮ ਵਿੱਚ ਹਿੱਸਾ ਲੈਣ ਲਈ ਪਹੁੰਚੇ ਇਸ ਮੌਕੇ ਵਿਧਾਇਕ ਨੇ ਕਿਹਾ ਕਿ ਕਿਸਾਨ ਸਾਡੇ ਆਪਣੇ ਨੇ ਅਸੀਂ ਖੁਦ ਕਿਸਾਨ ਪਰਿਵਾਰ ਚੋਂ ਹਾਂ ਕਿਸਾਨਾਂ ਦੇ ਹੱਕ ਵਿੱਚ ਖੜੇ ਹਾਂ ਨਾਲ ਹੀ ਨਵ ਨਿਯੁਕਤ ਚੇਅਰਮੈਨ ਯਸ਼ਪਾਲ ਚੋਹਾਨ ਨੇ ਕਿਹਾ ਕਿ ਪਾਰਟੀ ਨੇ ਜੋ ਉਨ੍ਹਾਂ ਤੇ ਵਿਸ਼ਵਾਸ ਜਤਾਇਆ ਹੈ ਉਹ ਉਸ ਤੇ ਪੂਰਾ ਖਰਾ ਉਤਰਨਗੇ ਅਤੇ ਬਟਾਲਾ ਸ਼ਹਿਰ ਦੇ ਵਿਕਾਸ ਲਈ ਹਰ ਸੰਭਵ ਕੋਸ਼ਿਸ਼ ਕਰਨਗੇ ਸੁਖਨਾਮ ਸਿੰਘ ਦੀ ਪੂਰੀ ਰਿਪੋਰਟ ਕੇ ਆਰਟੀ ਨਿਊਜ਼ ਨੈਟਵਰਕ ਪਹਿਲਾਂ ਤੇ ਮੈਂ ਬਟਾਲਾ ਵਾਸੀਆਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿਉਂਕਿ ਅੱਜ ਇੰਪਰੂਵਮੈਂਟ ٹرسٹ ਦੇ ਜਿਹੜੇ ਚੇਅਰਮੈਨ ਜਸ਼ਪਾਲ ਚੋਹਾਨ ਜੀ ਜਿਨ੍ਹਾਂ ਨੂੰ ਅੱਜ ਕੁਰਸੀ ਤੇ ਬਿਠਾਇਆ ਉਹਨਾਂ ਦੀ ਤਾਜਪੋਸ਼ੀ ਹੋਈ ਹੈ ਸੋ ਕਹਿਣ ਦਾ ਭਾਵ ਇਹ ਹੈ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਸਹਿਬਾਨ ਨੇ ਇਹ ਸਾਰੇ ਆਮ ਆਦਮੀ ਪਾਰਟੀ ਦੇ ਸਿਪਾਈ ਨੇ ਔਰ ਪਾਰਟੀ ਜਿਹੜੀ ਹੈ ਉਹ ਦੇਖਦੀ ਹੈ ਵੀ ਕਿਹੜਾ ਬੰਦਾ ਅਨਥਕ ਹੈ ਮਿਹਨਤੀ ਹੈ ਔਰ ਪਾਰਟੀ ਲਈ ਲਾਇਲ ਹੈ ਜਿਹੜਾ ਬੰਦਾ ਆਰਾਮ ਨਾਲ ਹੌਸਲੇ ਨਾਲ ਚੱਲਦਾ ਤੇ ਪਾਰਟੀ ਲਈ ਮਿਹਨਤ ਕਰਦਾ ਹੈ ਪਾਰਟੀ ਨੂੰ ਹਮੇਸ਼ਾ ਤਗੜਾ ਕਰਦੀ ਹੈ ਸੋ ਮੈਂ ਅੱਜ ਦੇ ਦਿਨ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਕਿਉਂਕਿ ਅ ਦੁੱਖ ਇਸ ਗੱਲ ਦਾ ਹੈ ਮਨ ਭਰੇ ਨਾ ਇਹ ਗੱਲ ਕਹਿਣੀ ਪੈਂਦੀ ਆ ਵੀ 75 ਸਾਲ ਬਟਾਲਾ ਪਛੜਿਆ ਰਹਿ ਗਿਆ ਪਰ ਅੱਜ ਬਟਾਲੇ ਦਾ ਨਾਮ ਜਿਹੜਾ ਕਿਤੇ ਨਾ ਕਿਤੇ ਫਿਰ ਜਿਹੜਾ ਉੱਪਰਲੇ ਸਿਖਰਾਂ ਨੂੰ ਵੱਡਾ ਹੋਇਆ ਨਜ਼ਰ ਆ ਰਿਹਾ ਹੈ। ਮਿੱਟੀ ਜਿਹੜੀ ਹੈ ਬਣਿਆ ਲੱਗਦਾ। ਆਪ ਬਤੌਰ ਦੇਖਣ ਨੂੰ ਨਜ਼ਰ ਆਊਗਾ ਜਿਸ ਦਿਨ ਮੈਂ ਐਮਐਲਏ ਬਣਿਆ ਉਦੋਂ ਬਡਾਲੇ ਦੀ ਕੰਡੀਸ਼ਨ ਕੀ ਸੀ ਮੈਂ ਤੁਹਾਨੂੰ ਸਾਰੇ ਮਾਧਿਅਮ ਰਹੀਂ ਮੈਂ ਪੁੱਛਣਾ ਚਾਹਣਾ ਲੋਕਾਂ ਨੂੰ ਵੀ ਵੀ ਜਿੱਦਣ ਐਮਐਲਏ ਬਣਿਆ ਮੈਨੂੰ ਇੱਕ ਗੱਲ ਦੱਸ ਦਿਓ ਵੀ ਕਿਹੜਾ ਰੋਡ ਜਿਹੜਾ ਅਸੀਂ ਸਹੀ ਸੀ ਹਰ ਰੋਡ ਹੀ ਜਿਹੜਾ ਸੀ ਉਹ ਪਟਿਆ ਪਿਆ ਸੀ ਪਰ ਸਟੈਪ ਬਾਈ ਸਟੈਪ ਸਟੈਪ ਬਾਈ ਸਟੈਪ ਅੱਜ ਬਟਾਲਾ ਜਿਹੜਾ ਉਹ ਲੀਆਂ ਤੇ ਆ ਰਿਹਾ ਤਰੱਕੀ ਦੀਆਂ ਲੀਆਂ ਤੇ ਆ ਰਿਹਾ ਹੋਰ ਵੀ ਜਿਹੜੇ ਨੇ ਉਪਰਾਲੇ ਵੱਡੇ ਹੋਣ ਜਾ ਰਹੇ ਨੇ ਔਰ ਬਹੁਤ ਵਧੀਆ ਜਿਹੜਾ ਮੈਂ ਇਹ ਕਹਿ ਸਕਦਾ ਵੀ ਬਟਾਲੇ ਦੀ ਨੁਹਾਰ ਬਦਲ ਕੇ ਬਟਾਲੇ ਨੂੰ ਤਰੱਕੀ ਦੇ ਲੈ ਕੇ ਜਾਵਾਂਗੇ ਜੀ ਕਿੰਨਾ ਮਤਲਬ ਕਰ ਰਹੇ ਹੁਦਗਾਣ ਉਹ ਵੀ ਤਿਆਰੀ ਆ ਜੀ ਤਹਿਸੀਲ ਦੀ ਵੀ ਤਿਆਰੀ ਆ ਥੋੜਾ ਜਿਹਾ ਮੇਰੇ ਕਿਉਂਕਿ ਉੱਥੇ ਤਹਿਸੀਲ ਦੇ ਵਿੱਚ 200 ਦੇ ਕਰੀਬ ਜਿਹੜੇ ਕੰਮ ਕਰ ਰਹੇ ਨੇ ਉੱਥੋਂ ਦੀ ਮੈਂ ਕਹਿ ਸਕਦਾ ਉਹਨਾਂ ਦੇ ਘਰ ਦੇ ਪਰਿਵਾਰਾਂ ਦੀ ਰੋਜੀ ਰੋਟੀ ਚੱਲ ਰਹੀ ਹੈ ਉਹ ਪਰਿਵਾਰ ਸਾਰੇ ਮੇਰੇ ਕੋ ਆਏ ਸੀ ਉਹ ਉਹਨਾਂ ਨੇ ਥੋੜਾ ਜਿਹਾ ਦੱਸਿਆ ਵੀ ਸਾਡੀ ਰੋਟੀ ਬੰਦ ਹੋ ਜੂਗੀ ਜੀ ਤੇ ਮੈਂ ਉਹਨਾਂ ਖਰ ਕੇ ਥੋੜਾ ਜਿਹਾ ਹੁਣ ਡਿਲੇ ਰੱਖਿਆ ਵਾ ਉਹ ਵੀ ਜਦੋਂ ਡੀਸੀ ਸਾਹਿਬ ਸਾਡੇ ਨਵੇਂ ਕੁਰਸੀ ਤੇ ਬੈਠਦੇ ਨੇ ਉਹਨਾਂ ਦਾ ਵੀ ਆਪਾਂ ਇਸ਼ੂ ਜਿਹੜਾ ਹੱਲ ਕਰਕੇ ਉਹਨਾਂ ਦੀ ਵੀ ਰੋਟੀ ਨੂੰ ਇਹ ਆ ਵੀ ਰੋਜ਼ਗਾਰ ਨਾ ਕਿਸੇ ਦੀ ਜਾਣਾ ਚਾਹੀਦਾ ਰੋਜ਼ਗਾਰ ਉਹਦੇ ਕਰਕੇ ਥੋੜਾ ਵੇਟ ਕਰ ਰਹੇ ਬਾਕੀ ਤਹਿਸੀਲ ਕੰਪਲੈਕਸ ਰੈਡੀ ਆ ਬਟਾਲੇ ਵਾਲਿਆਂ ਨੂੰ ਚੰਦ ਦਿਨਾਂ ਦੇ ਵਿੱਚ ਵਿੱਚ ਨਵੀਂ ਤਹਿਸੀਲ ਦਾ ਜਿਹੜਾ ਚਿਹਰਾ ਵੇਖਣ ਨੂੰ ਮਿਲੂਗਾ ਉਸ ਤੋਂ ਬਾਅਦ ਅੱਜ ਲੋਕ ਸਭਾ ਦੇ ਵਿੱਚ ਪਰ ਕੱਲ ਕਿਕਰ ਮੀਟਿੰਗ ਹੋ ਰਹੀ ਹੈ ਕਾਂਦੀ ਦਾ ਸਾਰੇ ਜੀ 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 ਜ ਅਸੀਂ ਵੀ ਕਿਸਾਨਾਂ ਦੇ ਹਮਾਇਤੀ ਆ ਪਰ ਸਾਡੀ ਲੜਾਈ ਸੈਂਟਰ ਨਾਲ ਆ ਅਸੀਂ ਅੱਜ ਤੰਗੀ ਕਿੰਨੋਂ ਆ ਰਹੀ ਹੈ ਰਾਹ ਬੰਦ ਨੇ ਦਿੱਕਤਾਂ ਕਿੰਨਾਂ ਨੂੰ ਆ ਰਹੀਆਂ ਨੇ ਆਪਣੇ ਪੰਜਾਬੀਆਂ ਨੂੰ ਲੜਾਈ ਤੇ ਸਾਡੀ ਸੈਂਟਰ ਨਾਲ ਵਾ ਪਰ ਜੇ ਤੰਗੀਆਂ ਹੀ ਆਪਣੇ ਆਪ ਨੂੰ ਦੇਈ ਜਾਵਾਂਗੇ ਆਪਾਂ ਤੇ ਕਿਤਨਾ ਸਰਵਾਈਵ ਕਰਾਂਗੇ ਸੋ ਇਹੋ ਬੇਨਤੀ ਆ ਅਸੀਂ ਕਹਿੰਨੇ ਆ ਪੰਜਾਬ ਨੂੰ ਤਰੱਕੀ ਦੇ ਲੈ ਕੇ ਜਾਣਾ ਪਰ ਜੇ ਰਾਹ ਹੀ ਬੰਦ ਕਰ ਦੇਾਂਗੇ ਕਿਹੜੀ ਇੰਡਸਟਰੀ ਪੰਜਾਬ ਆਊਗੀ ਕਿਹੜਾ बिजनेਸਮੈਨ ਜਿਹੜਾ ਜੀ ਉਹ ਪੰਜਾਬ ਦੇ ਵਿੱਚ ਆਊਗਾ ਜੀ ਕਿਉਂਕਿ ਇਹ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਕਹਿੰਨੇ ਆ ਬਣਾਉਣਾ ਸਾਡਾ ਸਾਥ ਦਿਓ ਆਪਾਂ ਇਹ ਨਾ ਕਰੀਏ ਵੀ ਆਪਣੇ ਪੰਜਾਬ ਦੇ ਨੌਜਵਾਨ ਅਸੀਂ ਕਿਹਨੇ ਰੋਜ਼ਗਾਰ ਦੇਣਾ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਪਰ ਜੇ ਇਹ ਕਮੀਆਂ ਤੋਂ ਦੂਰ ਹਟਾਂਗੇ ਠੀਕ ਆ ਮੰਗਾ ਨੇ ਹੱਕ ਨੇ ਸਰਕਾਰ ਨਾਲ ਖਲੋਤੀ ਆ ਪਰ ਸਾਡੀ ਸੈਂਟਰ ਨਾਲ ਲੜਾਈ ਆ ਅਸੀਂ ਆਪਣਾ ਘਰ ਨਾ ਖਰਾਬ ਕਰੀਏ ਸੋ ਦੀ ਵੀਵਾ ਆਵਾਜ਼ ਦੀ ਪਾਰਟੀ ਉਹਦਾ ਮੈਨੂੰ ਇੱਕ ਗੱਲ ਦੱਸਿਓ ਵਿਕਰਮ ਮਜੀਠੀਆ ਉਹਨੂੰ ਸੁਣਦਾ ਕੌਣ ਉਹ ਹਰ ਉਹ ਭਾਵੇਂ ਮੇਰੇ ਹਿਸਾਬ ਨਾਲ ਕਿਤੇ ਜਾਂਦਿਆਂ ਜਾਂਦਾ ਕਿਤੇ ਰਾਹ 'ਚ ਕਿਤੇ ਐਕਸੀਡੈਂਟ ਹੋ ਜਾਵੇ ਕਿਤੇ ਕੁੱਤਾ ਕੱਟਾ ਵੀ ਮਰ ਜਾਵੇ ਭਾਵੇਂ ਹੋ ਸਦਾ ਉਹਦੇ ਤੇ ਵੀ ਲਾਈਵ ਹੋ ਜੇ ਉਹਦਾ ਕੰਮ ਹੀ ਇਹ ਹੈ ਉਹਨਾਂ ਕਿ ਇਹ ਪੁਰਾਣੇ ਸਿਆਸਤਦਾਨਾਂ ਚ ਉੱਠੇ ਨੇ ਇਹਨਾਂ ਨੂੰ ਜਰਾ ਬੋਲਣ ਚੱਲਣ ਦਾ ਹਾਬ ਕਿਤਾਬ ਦਾ ਜਰਾ ਜ਼ਿਆਦਾ ਪਤਾ ਹੈ ਚਾਹੀ ਜਰਾ ਥੋੜੇ ਜਿਹੇ ਸਿੱਧੇ-ਸੁੱਧੇ ਹੈਗੇ ਆ ਸਾਨੂੰ ਘੱਟ ਪਤਾ ਪਰ ਹੈ ਦੇਖੋ ਐਨਕ ਨੂੰ ਪਸੰਦ ਕਰਦਾ ਤੇ ਕਰੀ ਜਾਵੇ ਵੇਖੋ ਇੱਕ ਗੱਲ ਦੇਖੀ ਜੇ ਕਿਸੇ ਬੰਦੇ ਨੂੰ ਕੋਈ ਮੈਡੀਕਲ ਪ੍ਰੋਬਲਮ ਹੈ ਉਹਨੇ ਐਨਕ ਲਾਈ ਹੈ ਉਥੇ ਤੇ ਵੀ ਤੰਜ ਹੈਰਾਨਗੀ ਦੀ ਗੱਲ ਇਹ ਪੰਜਾਬ ਦੇ ਮੁੱਦੇ ਇਹ ਕੋ ਪੰਜਾਬ ਦੀ ਗੱਲ ਆ ਇਹ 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 ਇੱਕ ਮੈਂ ਕਹਿ ਸਕਦਾ ਇਹ ਬਚਕਾਨੀਆਂ ਹਰਕਤਾਂ ਨੇ ਬਚਕਾਨੀਆਂ ਮੇਰੇ ਸਾਹਿਬ ਵਾਈਲ ਇਕਸ਼ਨ ਆ ਜੀ ਬਿਲਕੁਲ ਜੀ ਲੋਕ ਤਿਆਰ ਬੈਠੇ ਨੇ ਲੁਧਿਆਣੇ ਲੋਕ ਸਾਥ ਦੇ ਰਹੇ ਨੇ ਔਰ ਵੱਡੀ ਜਿੱਤ ਨਾ ਜਿੱਤ ਕੇ ਆਵਾਂਗੇ ਉੱਥੋਂ ਬਹੁਤ ਵਧੀਆ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਹੈ ਉੱਥੇ ਮਾਨਸਾਹ ਸਾਹਿਬ ਪਟਿਆਲੇ ਦੇ ਵਿੱਚ ਇੱਕ ਕਰਨਲ ਦੇ ਨਾਲ ਤੇਰੇ بیٹے ਦੇ ਨਾਲ ਜੋ ਵਾਰਦਾਤ ਹੋਈ ਉਹਨੂੰ ਲੈ ਕੇ ਵੀ ਬਹੁਤ ਤੰਗ ਕੱਸ ਰਹੇ ਨੇ ਕਹਿੰਦੇ ਨੇ ਕਿ ਜੇਕਰ ਇੱਕ ਕਰਨਾਲੀ ਸੇਖ ਨਹੀਂ ਹੈ ਆ ਜਿਹਨੂੰ ਲੋਕੀ ਸਰਕਾਰ ਪੰਦਰੀ ਮੈਂ ਇੱਕ ਬੇਨਤੀ ਕਰਨੀ ਚਾਹੁੰਨਾ ਜੀ ਇਹ ਵਿਰੋਧੀ ਹਰ ਕੰਮਾਂ 'ਚ ਤੰਗ ਕੱਸਦੇ ਨੇ ਹੁਣ ਚੰਗੇ ਕੰਮ ਹੋ ਰਹੇ ਆ ਨਸ਼ਿਆਂ ਦੇ ਖਿਲਾਫ ਸਰਕਾਰ ਮੋਢੇ ਨਾ ਮੋਢਾ ਲਾ ਕੇ ਖਲੋਤੀ ਖਿਲਾਉਣ ਕਿਉਂ ਨਹੀਂ ਖਿਲਾਉਂਦੇ ਕਰਨਵਾਵਾ ਕਿਉਂ ਨਹੀਂ ਕਰਦੇ ਕਾਰਨ ਕੀ ਹੈ ਇਹਨਾਂ ਨੂੰ ਚੰਗੀਆਂ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ ਸੋ ਰਹੀ ਗੱਲ ਕਰਨal ਦੀ ਜੋ ਪੁਲਿਸ ਆਪਣੀ ਇਨਕੁਆਇਰੀ ਕਰ ਰਹੀ ਹੈ ਜੋ ਅੰਤ ਦੋਸ਼ੀ ਹੋਊਗਾ ਇਹ ਕੌਣ ਹੁੰਦੇ ਫੈਸਲਾ ਕਰਨ ਵਾਲੇ ਇਹ ਕੌਣ ਹੁੰਦੇ ਆ ਜਵਾਬ ਦੇਣ ਵਾਲੇ ਜਵਾਬ ਪੁਲਿਸ ਆਪਣੀ ਕਾਰਵਾਈ ਕਰਦੀ ਜਿਹੜਾ ਦੋਸ਼ੀ ਹੋਊਗਾ ਦੋਸ਼ੀ ਪਾਇਆ ਜਾਊਗਾ ਸਰਕਾਰ ਨੂੰ 3 ਸਾਲ ਹੋ ਗਏ ਤੇ ਇੰਪਰੂਵਮੈਂਟ ਦਸਟਰੀ ਵਿੱਚ 2 ਸਾਲ ਤੋਂ ਆਮ ਆਦਮੀ ਪਾਰਟੀ ਦੇ ਚੇਅਰਮੈਨ ਰਿਹਾ ਫਿਰ ਤੁਹਾਨੂੰ ਤੋਹਣ ਸਾਹਿਬ ਆ ਤੇ ਜੀ ਤੁਹਾਨੂੰ ਬਟਾ ਲੇਤੀ ਕਿ ਕਿ ਨਾਸਤਾ ਪਤਾ ਕਿ ਕਿਤੇ ਕੀ ਪ੍ਰੋਬਲਮ ਹੈ ਕਿਤੇ ਕੀ ਹੋ ਰਿਹਾ ਤੇ ਕਿਤੇ ਕਿਵੇਂ ਹੈ ਬਿਲਕੁਲ ਜੀ ਇਹੋ ਜਿਹਾ ਕਿਹੜਾ ਤਵਾਕਾ ਜਿਹੜਾ ਆਉਣ ਵਾਲੇ ਚੰਦ ਕੋ ਦਿਨਾਂ ਚ ਪਤਾ ਲੱਗੇਗਾ ਕਿ ਜਦੋਂ ਚੇਅਰਮੈਨ ਬਦਲੇ ਨੇ ਚੇਂਜ ਹੋਏ ਨੇ ਤਾਂ ਬਟਾਲੇ ਸ਼ਹਿਰ ਦੇ ਵਿੱਚ ਕੁਝ ਵਾਕਿਆ ਹੀ ਤੁਸੀਂ ਤਵਾਕੇ ਦਾ ਨਹੀਂ ਨਹੀਂ ਦੇਖੋ ਜੀ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਜਿਹੜੇ ਪਹਿਲੇ ਵੀ ਚੇਅਰਮੈਨ ਉਹ ਵੀ ਸਾਡੇ ਚੇਅਰਮੈਨ ਨੇ ਅੱਜ ਪਾਰਟੀ ਨੇ ਜੇ ਜਸ਼ਪਾਲ ਚੋਹਾਨ ਜੀ ਨੂੰ ਚੇਅਰਮੈਨ ਹੀ ਦਿੱਤੀ ਹੈ ਤੇ ਉਹਨਾਂ ਨੂੰ ਨਵੀਂ ਜ਼ਿੰਮੇਵਾਰੀ ਦੇਵਾਂਗੇ ਅਸੀਂ ਟੀਮ ਹੈ ਇੱਕ ਪਰਿਵਾਰ ਆ ਜੀ ਠੀਕ ਆ ਉਹ ਜਿਹੜੇ ਉਹਨਾਂ ਨੇ ਕੰਮ ਅਲੀਕੇ ਸੀ ਉਹੋ ਕੰਮਾਂ ਦੀਆਂ ਹੁਣ ਫਾਈਲਾਂ ਜਿਹੜੀਆਂ ਉਹ ਆਪ ਹੀ ਦੱਸਣਗੇ ਚੋਹਾਨ ਸਾਬ ਨੂੰ ਵੀ ਆਹ ਕੰਮ ਮੈਂ ਕਰ ਚੁੱਕਿਆ ਤੇ ਹੁਣ ਆਪਾਂ ਆਹ ਕੰਮ ਕਰਨੇ ਨੇ ਠੀਕ ਹੈ ਅਗੋ ਚੋਹਾਨ ਸਾਬ ਹੁਣ ਆਪਣੀ ਪਲੈਨਿੰਗ ਜਿਹੜੀ ਹੈ ਉਹ ਵੀ ਐਕਸਪਲੇਨ ਕਰਨਗੇ ਬਾਕੀ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਸਾਡਾ ਇੰਪਰੂਵਮੈਂਟ ਟਰਸਟ ਜਿਹੜਾ ਜਿਸ ਦਿਨ ਮੈਂ ਆਇਆ ਸੀ ਉਸ ਦਿਨੇ ਖਾਲੀ ਪਿਆ ਸੀ ਉਸ ਦਿਨ ਆ ਅਫਸਰ ਸਹਿਬਾਨ ਵੀ ਖਲੋਤੇ ਨਹੀਂ ਉਹਨਾਂ ਦੀਆਂ ਤਨਖਾਹਾਂ ਵੀ ਨਹੀਂ ਦਿੱਤੀਆਂ ਗਈਆਂ ਪਰ ਅੱਜ ਉਹੀ ਇੰਪਰੂਵਮੈਂਟ ਟਰਸਟ ਹੈ ਅੱਜ ਪਰਮਾਤਮਾ ਦੀ ਕਿਰਪਾ ਨਾਲ ਕਰੋੜਾ ਰੁਪਈਆ ਆ ਗਿਆ ਮਸ਼ੀਨਰੋ ਜੀ ਪਟਾਲਾ ਸ਼ਹਿਰ ਨੂੰ ਬੜੀ ਵੱਡੀ ਫਰੰਗੀ ਜੁਨੀਕ ਪਹਿਲਾਂ ਕਰੋੜਾਂ ਰੁਪਈਆ ਦੀਆਂ ਪ੍ਰਾਪਰਟੀਆ ਫਰੀਸ਼ ਕਰਦੀ ਜੀ ਅੱਜ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਪੀਲਾ ਪੰਜਾਬ ਉਹਨਾਂ ਲੋਕਾਂ ਦੇ ਖਿਲਾਫ ਕਰਨਾ ਹੈ ਜਿਨ੍ਹਾਂ ਅਲਕਸੀ ਜਾਣਗੇ ਸੋ ਮੈਂ ਇਹੋ ਬੇਨਤੀ ਕਰਦਾ ਅੱਜ ਵੀ ਮੈਂ ਅਕਸਰ ਜਦੋਂ ਵੀ ਗਿਆ ਮੈਂ ਇਹੋ ਕਹਿੰਦਾ ਰਿਹਾ ਵੀ ਯਾਰ ਆਪਾਂ ਆਪਣੇ ਨੌਜਵਾਨਾਂ ਨੂੰ ਬੱਚਿਆਂ ਨੂੰ ਗਲਤ ਰਸਤੇ ਤੋਂ ਹਟਾ ਕੇ ਉਹਨਾਂ ਨੂੰ ਚੰਗੇ ਰਸਤੇ ਤੇ ਪਾਈਏ ਉਹਨਾਂ ਨੂੰ ਉਹਨਾਂ ਨੂੰ ਜਿਹੜਾ ਆਪਣਾ ਪੰਜਾਬ ਤਰੱਕੀ ਚ ਜਾਵੇ ਪਰ ਹੁਣ ਜਿਹੜੇ ਗਲਤ ਅੰਸਰ ਹਟਦੇ ਨਹੀਂ ਫਿਰ ਉਹਨਾਂ ਦੇ ਵਾਰੀ ਤੇ ਫਿਰ ਸਖਤੀ ਤੇ ਕਰਨੀ ਪੈਣੀ ਹੈ ਸੋ ਕਹਿਣ ਦਾ ਭਾਵ ਵਧੀਆ ਜਿਹੜਾ ਰਿਜ਼ਲਟ ਤੁਹਾਨੂੰ ਵੇਖਣ ਨੂੰ ਮਿਲੇਗਾ ਠੀਕ ਹੈ ਜੀ ਓਕੇ ਜੀ ਇੱਕ ਵਿਸ਼ਵਾਸ ਬੜੀ ਵੱਡੀ ਚੀਜ਼ ਹੁੰਦੀ ਹੈ ਕਹਿੰਦੇ ਨੇ ਕਿ ਅੰਧ ਵਿਸ਼ਵਾਸ ਕਰਨਾ ਚਾਹੀਦਾ ਹੈ ਕਰਨਾ ਚਾਹੀਦਾ ਲੇਕਿਨ ਜਿੱਤੇ ਵਿਸ਼ਵਾਸ ਕਰਿਓ ਉਹਨਾਂ ਨਹੀਂ ਹੋਣਾ ਚਾਹੀਦਾ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਮੈਂ ਸੁਝਾਕਾ ਹੋ ਕੇ ਲੋਕਾਂ ਦੀ ਆਸਾਂ ਨੂੰ ਪੂਰਾ ਕਰਾਂਗਾ ਸੋ ਇਹ ਚੀਜ਼ ਦਾ ਪੂਰਾ ਮੈਂ ਵਿਸ਼ਵਾਸ ਦਵਾਨਾ ਮਾਂ ਉਹਨਾਂ ਦੀ ਆਸਾਂ ਉਮੀਦਾਂ ਦੇ ਉੱਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ ਮੇਰੀ ਬੈਕ ਦੇ ਉੱਤੇ ਮੇਰੇ ਐਮਐਲਏ ਖੜੇ ਨੇ ਜਿੱਤੇ ਵੀ ਕਿਤੇ ਪ੍ਰੋਬਲਮ ਆਏਗੀ ਮੇਰੀ ਦੂਰ ਕਰਵਾਣਗੇ ਸਰਕਾਰ ਦੇ ਵਿੱਚ ਇਸ ਵੇਲੇ ਨਿਰਐਮਐਲਏ ਨਹੀਂ ਹੈ ਕਾਰਜਕਾਰੀ ਪ੍ਰਧਾਨ ਪੰਜਾਬ ਵੀ ਨਹੀਂ ਹੈ ਔਰ ਉਹ ਗੱਲਾਂ ਨਹੀਂ ਰਹੀਆਂ ਹੁਣ ਬਡਾਲੇ ਦੀਆਂ ਪੂਰੀ ਤਾਕਤ ਨਾਲ ਬਡਾਲੇ ਡਿਵੈਲਪਮੈਂਟ ਕਰਵਾਵਾਂਗੇ ਸਾਬ ਜਿਸ ਮਾਈਕ